ਤੋਂ ਬਾਅਦ ਹੀ, ਅਰਦਾਸ ਕਰਨ ਤੋਂ ਬਾਅਦ ਹੀ ਸ਼ੁਰੂ ਕੀਤਾ ਹੈ। ਬਾਕੀ ਤੁਸੀਂ ਦੱਸੋ ਜੀ, ਜੇ ਤੁਹਾਡੇ ਆਨਸਰ ਕੁਐਸਚਨਸ ਹੈਗੇ ਨੇ, ਤਿਆਰ ਹਾਂ ਅਸੀਂ।
ਭਾਜੀ, ਇੰਡੀਪੈਂਡੈਂਟ ਖੜੇ ਹੋਣ ਦੀ ਕੀ ਲੋੜ ਪੈ ਗਈ, ਜਦ ਪਹਿਲਾਂ ਕਾਂਗਰਸ ਦੇ ਵਿੱਚ ਸੀ?
ਭਾਜੀ, ਹੁਣ ਤੱਕ ਜਿਹੜੀਆਂ ਵੀ ਪਾਰਟੀਆਂ ਹੈਗੀਆਂ ਨੇ, ਚਾਹੇ ਪਹਿਲਾਂ ਅਕਾਲੀ ਦਲ ਸੀ, ਫਿਰ ਕਾਂਗਰਸ ਆਈ, ਫਿਰ ਆਪ ਆਈ, ਸਾਰਿਆਂ ਨੇ ਸੇਮ ਮੁੱਦੇ ਨੇ ਆਪਣੇ, ਜਿਵੇਂ ਨਸ਼ੇ ਦਾ ਮੁੱਦੇ ਹੈਗੇ ਨੇ, ਮਾਈਨਿੰਗ ਦਾ ਮੁੱਦਾ ਹੈਗਾ ਜੀ, ਅਨਇੰਪਲੋਇਮੈਂਟ ਦਾ ਮੁੱਦਾ ਹੈ। ਸਾਰੇ ਕਹਿੰਦੇ ਅਸੀਂ ਕਰਾਂਗੇ ਸੋਲਵ, ਪਰ ਪਾਰਟੀ ਦੇ ਵਿੱਚ ਜਦੋਂ ਪਾਰਟੀ ਸਰਕਾਰ 'ਚ ਆਉਂਦੀ ਹੈ, ਉਹ ਸਾਰੀ ਚੀਜ਼ਾਂ ਭੁੱਲ ਜਾਂਦੇ ਨੇ। ਇੱਥੋਂ ਤੱਕ ਕਿ ਉਹ ਆਮ ਲੋਕਾਂ ਤੋਂ ਵੀ ਟੁੱਟ ਜਾਂਦੇ ਤੇ ਨਾ ਤਾਂ ਆਮ ਲੋਕਾਂ ਦੇ ਵਿੱਚ ਜਾ ਕੇ ਕੋਈ ਗੱਲ ਕਰਦਾ, ਨਾ ਉਹਨਾਂ ਦੀ ਸਾਂਝ ਲੈਂਦਾ। ਆਪਾਂ ਬੇਸਿਕਲੀ ਇੰਡੀਪੈਂਡੈਂਟ ਕੈਂਡੀਡੇਟ ਦਾ ਇੱਕ ਫਰੀਡਮ ਹੈ। ਬੀਇੰਗ ਐ ਐਮਪੀ, ਮੇਰੇ ਕੋਲ ਐਮਪੀ ਲੈਡ ਫੰਡ ਵੀ ਹੋਊਗਾ। ਮੈਂ ਲੋਕਾਂ ਵਿੱਚ ਜਾ ਕੇ ਉਹਨਾਂ ਦੀ ਜਿਹੜੀ ਮੁਸ਼ਕਲਾਂ ਨੇ, ਜਿਹੜੇ ਮੇਨ ਮੁੱਦੇ ਨੇ, ਅਨਇੰਪਲੋਇਮੈਂਟ ਹੈ, ਨਸ਼ੇ ਕਰ, ਜਿਹੜਾ ਨਸ਼ੇ ਦਾ ਕਲੰਕ ਪੰਜਾਬ 'ਚ ਲਾਇਆ ਹੋਇਆ, ਅੱਜ ਤੱਕ ਕੋਈ ਪਾਰਟੀ, ਜਿਹੜੀ ਮਰਜ਼ੀ ਪਾਰਟੀ ਸਰਕਾਰ 'ਚ ਆਉਂਦੀ ਹੈ, ਬਣਨ ਤੋਂ ਬਾਅਦ ਭੁੱਲ ਜਾਂਦੀ ਹੈ। ਉਸ ਚੀਜ਼ ਦਾ ਖਤਮ ਕਰਨਾ ਸਾਡਾ ਪਹਿਲਾ ਟੀਚਾ ਹੈ। ਦੂਜਾ ਅਨਇੰਪਲੋਇਮੈਂਟ ਜਿਹੜੀ ਸਾਡੇ ਹੈਗੀ ਆ, ਹੁਣ ਰੋਪੜ ਤੋਂ ਜਦੋਂ ਆਪਾਂ ਬਲਾਚੌਰ ਵੱਲ ਜਾਂਦੇ ਆ, ਕਾਠਗੜ੍ਹ ਵਾਲੇ ਪਾਸੇ ਇੰਡਸਟਰੀ ਸੀ ਜਿਹੜੀ ਅੱਜ ਬੰਦ ਹੋ ਗਈ, ਉਹਨੂੰ ਰਿਵਾਈਵ ਕਰਨਾ। ਨੂਰਪੁਰ ਬੇਦੀ ਵੱਲ ਫੋਰੈਸਟ ਇੰਡਸਟਰੀ, ਜਿਹੜਾ ਫੋਰੈਸਟ ਹੈ, ਉਹਨੂੰ ਐਨਵਾਇਰਮੈਂਟ ਨੂੰ ਸੇਵ ਕਰਕੇ ਉੱਥੇ ਵਾਈਲਡ ਲਾਈਫ ਸੈਂਚੁਰੀ ਕੁਝ ਖੋਲ੍ਹਣ ਦਾ। ਫਿਰ ਜਿਹੜਾ ਸਾਡੇ ਫਲੱਡ ਆਉਂਦੇ ਨੇ ਅਨੰਦਪੁਰ ਸਾਹਿਬ, ਉਹਦਾ ਹੁਣ ਤੱਕ ਬੈਟਰ ਕੋਈ ਅਸੀਂ ਸੋਲੂਸ਼ਨ ਨਹੀਂ ਕੱਢ ਸਕੇ, ਪਰ ਇੰਨੀ ਟੈਕਨੋਲੋਜੀਜ਼ ਹੈਗੀਆਂ ਕਿ ਜਿਹੜਾ ਫਲੱਡ ਆਉਂਦਾ, ਉਹਨੂੰ ਪਾਣੀ ਨੂੰ ਅਸੀਂ ਰੋਕ ਕੇ ਪਾਣੀ ਦੀ ਜਿਹੜੀ ਸਾਨੂੰ ਘਾਟ ਪੰਜਾਬ 'ਚ ਹੈਗੀ ਆ, ਉਹ ਵੀ ਪੂਰਤੀ ਕਰ ਸਕੀਏ।
ਤੁਹਾਡੇ ਨਾਨਕੇ ਦਾਦਕੇ ਸੰਤ ਨੇ, ਤੁਸੀਂ ਰਾਜਨੀਤੀ ਵੱਲ ਕਿੱਦਾਂ ਤੁਰ ਪਏ?
ਭਾਜੀ, ਜਦੋਂ ਕਹਿਣ ਦਾ ਭਾਵ ਜੀ, ਜਦੋਂ ਕੋਈ ਚੰਗੇ ਬੰਦੇ, ਚਾਹੇ ਸਾਡੇ ਜੇ ਸੰਤ ਨੇ ਤਾਂ ਮਤਲਬ ਚੰਗੇ ਸੀਗੇ, ਤੇ ਚੰਗੇ ਬੰਦੇ ਰਾਜਨੀਤੀ 'ਚ ਆਉਣਗੇ ਤਾਂ ਚੰਗੇ ਖਿਆਲਾਤ ਵੀ ਹੋਣਗੇ ਤੇ ਰਾਜਨੀਤੀ 'ਚ ਵੀ ਚੰਗੇ ਮੁੱਦਿਆਂ ਤੇ ਚੰਗਾ ਕੰਮ ਹੋਏਗਾ ਜੀ, ਇਸ ਕਰਕੇ ਆਇਆ।
ਸ਼੍ਰੋਮਣੀ ਅਕਾਲੀ ਦਲ ਨੇ ਸਰਪ੍ਰਸਤ ਬਣਾਇਆ ਸੀ ਬਾਬਾ ਅਜੀਤ ਸਿੰਘ ਜੀ ਨੂੰ।
ਹਾਂਜੀ।
ਤੁਸੀਂ ਵੀ ਫਿਰ ਅਕਾਲੀ ਦਲ ਵੱਲ ਕਦੀ ਜਾਣ ਦੀ ਸੋਚੀ?
ਨਹੀਂ ਜੀ, ਮੈਂ ਇੰਡੀਪੈਂਡੈਂਟ ਲੜਨਾ ਚਾਹੁੰਦਾ ਸੀ ਕਿਉਂਕਿ ਮੈਂ ਧਰਮ ਦੇ ਨਾਂ ਤੇ ਰਾਜਨੀਤੀ ਨਹੀਂ ਕਰਨਾ ਚਾਹੁੰਦਾ ਜੀ। ਜਿਹੜੇ ਮੁੱਦਿਆਂ ਦੀ ਰਾਜਨੀਤੀ ਆ, ਅੱਜ ਦੀ ਡੇਟ 'ਚ ਕੋਈ ਸਿੱਖ ਦੇ ਨਾਮ ਤੇ ਵੋਟਾਂ ਲੈਂਦਾ, ਕੋਈ ਹਿੰਦੂਆਂ ਦੇ ਨਾਂ ਤੇ ਵੋਟਾਂ ਲੈਂਦਾ, ਪਰ ਜਿਹੜੇ ਬੇਸਿਕ ਮੁੱਦੇ ਨੇ ਸਾਡੇ ਰੋਜ਼ ਦੇ, ਚਾਹੇ ਅਨਇੰਪਲੋਇਮੈਂਟ ਹੈ ਸਾਡਾ, ਬੇਰੁਜ਼ਗਾਰੀ ਦੇ ਨਾਲ ਨਸ਼ਿਆਂ ਦਾ ਹੋ ਗਿਆ ਜੀ, ਉਹ ਤੋਂ ਬਾਅਦ ਪਾਣੀਆਂ ਦਾ ਮੁੱਦਾ ਆ, ਫਿਰ ਸਾਡਾ ਜਿਹੜਾ ਇਸ ਵੇਲੇ ਸਭ ਤੋਂ ਵੱਡਾ ਮੁੱਦਾ ਇਹ ਹੈ ਜੀ, ਰਾਜਸਥਾਨ ਚੱਲ ਜਾਓ ਜਾਂ ਹਿਮਾਚਲ ਚੱਲ ਜਾਓ, ਉੱਥੇ ਤੁਸੀਂ ਆਪਣੀ ਲੈਂਡ ਨਹੀਂ ਲੈ ਸਕਦੇ, ਪੰਜਾਬ ਦੀ ਲੈਂਡ ਕੋਈ ਵੀ ਲੈ ਸਕਦਾ। ਉਸ ਚੀਜ਼ ਦੇ ਵਿੱਚ ਵੀ ਹੁਣ ਸਾਨੂੰ ਪਰਪੱਕ ਹੋਣਾ ਪੈਣਾ ਕਿ ਜਿਹੜੀ ਪੰਜਾਬ ਦੀ ਲੈਂਡ ਉਹ ਪੰਜਾਬੀਆਂ ਕੋਲ ਰਵੇ। ਹੋਰ ਕੋਈ ਕੁਐਸਚਨ ਜੀ?
ਤੁਹਾਨੂੰ ਕੀ ਲੱਗਦਾ ਇਹ ਕਿਉਂ ਭੱਜ ਕੇ ਆਏ ਆ?
ਕੌਣ ਜੀ?
ਸ਼੍ਰੀ ਅਨੰਦਪੁਰ ਸਾਹਿਬ ਦਾ ਐਮਪੀ ਚੰਡੀਗੜ੍ਹ।
ਜਦੋਂ ਕੋਈ ਕੰਮ ਨਹੀਂ ਕਰਦਾ ਜੀ, ਉਹਨੂੰ ਹੁੰਦਾ ਕਿ ਮੈਂ ਹੁਣ ਕਿਵੇਂ ਲੋਕਾਂ ਨੂੰ ਮੂੰਹ ਦਿਖਾਵਾਂਗਾ ਜੀ, ਤੇ ਉਸ ਤੋਂ ਬਾਅਦ ਫਿਰ ਉਹ ਸੀਟ ਖਾਲੀ ਚੇਂਜ ਕਰਨ ਦਾ ਸਭ ਤੋਂ ਪਹਿਲਾਂ ਤਾਂ ਉਹਨਾਂ ਤੋਂ ਵਿਕਲਪ ਹੁੰਦਾ। ਪਰ ਪਹਿਲੀ ਗੱਲ ਤਾਂ ਸਾਨੂੰ ਇਹ ਵੀ ਸੋਚਣਾ ਚਾਹੀਦਾ ਕਿ ਜਦੋਂ ਐਮਪੀ ਹੋਵੇ ਜਾਂ ਐਮਐਲਏ ਹੋਵੇ, ਜੇ ਕੋਈ ਲੋਕਲ ਮੌਜੂਦਾ, ਜਿਵੇਂ ਮੇਰੇ ਨਾਨਕੇ ਦਾਦਕੇ ਸਾਰੇ ਇਸੇ ਏਰੀਏ 'ਚ ਨੇ ਜੀ, ਰੋਪੜ ਤੋਂ ਲੈ ਆਪਣਾ ਮੋਹਾਲੀ ਤੋਂ ਲੈ ਕੇ ਨਵਾਂ ਸ਼ਹਿਰ ਬੰਗਿਆਂ ਤੱਕ ਮੇਰੀ ਮਾਸੀ ਮਾਸੜ ਸਾਰੇ ਉਸੇ ਇਲਾਕੇ 'ਚ ਨੇ। ਬੰਦਾ ਵੀ ਲੋਕਲ ਹੋਣਾ ਚਾਹੀਦਾ ਤਾਂ ਕਿ ਲੋਕਲ ਮੁੱਦਿਆਂ ਦੇ ਵਿੱਚ ਲੋਕਾਂ ਦੇ ਵਿੱਚ ਵਿਚਰ ਕੇ ਉਹਨਾਂ ਦੇ ਆਪ ਦੇ ਜਿਹੜੇ ਮੁਸ਼ਕਲਾਂ ਹੱਲ ਕਰ ਸਕੀਏ, ਨਾਲੇ ਜਵਾਬਦੇਹੀ ਵੀ ਸੌਖੀ ਹੋ ਜਾਂਦੀ ਹੈ ਜੀ।
ਤੁਸੀਂ ਕਹਿ ਰਹੇ ਹੋ ਵੀ ਇਹ ਤਾਂ ਭੱਜ ਗਿਆ ਵੀ ਇਹਨੇ ਕੋਈ ਕੰਮ ਨਹੀਂ ਕੀਤਾ। ਚੰਦੂ ਮਾਜਰਾ ਤਾਂ ਵਾਪਸ ਆਇਆ, it means ਉਹਨੇ ਕੀਤੇ ਆ ਕੰਮ।
ਉਹ ਉਹਨਾਂ ਦਾ ਲੋਕਾਂ ਦੇ ਉਹ ਲੋਕੀ ਜਵਾਬ ਦੇਣਗੇ ਜੀ ਹੁਣ ਵੋਟਾਂ ਪਾ ਕੇ।
ਨਹੀਂ, ਉਮੀਦਵਾਰ ਦਾ ਆਪਣਾ ਵੀ ਤਾਂ ਹੁੰਦਾ, ਉਹ ਕੀ ਮੂੰਹ ਲੈ ਕੇ ਜਾਏਗਾ? ਅਗਲੇ ਨੇ ਪਹਿਲਾਂ ਨੁਮਾਇੰਦਗੀ ਕੀਤੀ ਹੈ 14 ਤੋਂ 19 ਤੱਕ।
ਨਹੀਂ, ਚੰਦੂਮਾਜਰਾ ਸਾਹਿਬ ਲਾਸਟ 5 ਇਅਰਸ ਨਹੀਂ ਸੀਗੇ ਜੀ, ਜਿਹੜੇ ਉਹਨਾਂ ਨੇ ਕੀਤਾ ਸੀ।
ਉਸ ਤੋਂ ਪਹਿਲਾਂ ਤਾਂ ਰਹੇ ਨਾ।
ਹੁਣ ਉਹ ਚੰਦੂਮਾਜਰਾ ਸਾਹਿਬ ਦਾ ਜਵਾਬ ਚੰਦੂਮਾਜਰਾ ਸਾਹਿਬ ਦੇ ਸਕਦੇ ਨੇ ਜੀ, ਮੈਂ ਕਿਵੇਂ ਦੇ ਸਕਦਾ?
ਤੁਸੀਂ ਵੋਟਰ ਹੋ ਉੱਥੇ ਦੇ, ਤੁਸੀਂ ਰਹਿ ਰਹੇ ਹੋ, ਤੁਸੀਂ ਕਾਂਗਰਸ 'ਚ ਰਹੇ ਹੋ, ਤੁਹਾਨੂੰ ਪਤਾ ਹੈਗਾ ਚੰਦੂ ਮਾਜਰਾ ਨੇ ਕੀ ਕੀਤਾ ਤੁਹਾਡੇ ਹਲਕੇ 'ਚ।
ਕੰਮ ਕੀਤਾ ਕਿ ਨਹੀਂ ਕੀਤਾ ਉਹਨਾਂ ਨੇ?
ਸਾਡੇ ਹਿਸਾਬ ਨਾਲ ਜੀ ਜਿਹੜੇ ਮੁੱਦੇ ਪਹਿਲਾਂ ਸੀ ਅਕਾਲੀ ਦਲ ਵੇਲੇ, ਕਾਂਗਰਸ ਵੇਲੇ ਤੇ ਆਪ ਵੇਲੇ, ਉਹ ਅੱਜ ਵੀ ਖੜੇ ਨੇ। ਨਸ਼ਿਆਂ ਦਾ ਮੁੱਦਾ ਵੀ ਖੜਾ ਹੈ ਜੀ, ਹੜ੍ਹਾਂ ਦਾ ਮੁੱਦਾ ਵੀ ਖੜਾ, ਅਨਇੰਪਲੋਇਮੈਂਟ ਦਾ ਮੁੱਦਾ ਵੀ ਖੜਾ ਆ, ਕਿਸਾਨਾਂ ਦਾ ਸਭ ਤੋਂ ਵੱਡਾ ਮੁੱਦਾ, ਅੱਜ ਕਿਸਾਨ ਬਾਰਡਰਾਂ ਤੇ ਬੈਠੇ ਨੇ, ਉਹਨਾਂ ਦਾ ਮੁੱਦਾ ਅੱਜ ਵੀ ਉੱਥੇ ਹੀ ਖੜਾ ਹੈ। 15 ਸਾਲ ਜੇ ਤੁਸੀਂ ਕੀਤਾ ਕੁਛ ਨਹੀਂ ਹੈ।
ਇਹ ਸਟੇਟ ਇਸ਼ੂ ਕਹਿ ਲਓ ਜਾਂ ਤੁਸੀਂ ਨੈਸ਼ਨਲ ਇਸ਼ੂ ਕਹਿ ਲਓ, ਤੁਸੀਂ ਆਪਣੇ ਹਲਕੇ ਦੇ ਵਿਕਾਸ ਦੀ ਗੱਲ ਕਰੋ, ਇਹਨਾਂ ਨੇ ਕੰਮ ਕੀਤੇ ਆ?
ਹਾਂਜੀ,
ਤੁਸੀਂ ਐਮਪੀ ਤੋਂ ਲੋਕਾਂ ਨੇ ਨਹੀਂ ਪੁੱਛਣਾ ਵੀ ਉਹ ਵੱਡੇ ਮਸਲੇ ਨੇ ਜੀ।
ਮੈਨੂੰ ਤਾਂ ਲੱਗਦਾ ਨਹੀਂ ਜੀ। ਨਹੀਂ।
ਤੁਸੀਂ ਲੋਕ ਸਭਾ ਹਲਕੇ 'ਚ ਕੀ ਹੋਇਆ
ਕੀਤੇ ਹੁੰਦੇ ਤਾਂ ਦੁਬਾਰਾ ਥੋੜੀ ਚੁਣਦੇ,
ਹੂੰ
ਤੁਹਾਡੇ, ਇਸ ਚੀਜ਼ ਦਾ ਜਵਾਬ
ਕੀਤੇ ਹੁੰਦੇ ਤਾਂ ਦੁਬਾਰਾ ਚੁਣਦੇ ਨਾ।
ਨਹੀਂ, ਜੇ ਕੀਤੇ ਹੁੰਦੇ ਤਾਂ ਲਾਸਟ ਟਾਈਮ ਜਿੱਤੇ ਜਾਂਦੇ ਜੀ, ਮਨੀਸ਼ ਤਿਵਾਰੀ ਕਿਉਂ ਆਉਂਦੇ ਫਿਰ?
ਤਾਂ ਉਸ ਤੋਂ ਪਹਿਲਾਂ ਵੀ ਤਾਂ ਜਿੱਤੇ ਹੀ ਸੀਗੇ।
ਨਹੀਂ, ਉਸ ਤੋਂ ਬਾਅਦ ਜਦੋਂ ਹਾਰੇ ਸੀ, ਜਦੋਂ ਕੰਮ ਕੀਤੇ ਹੁੰਦੇ ਤਾਂ ਉਸ ਤੋਂ ਨੈਕਸਟ, ਫਿਰ ਨੈਕਸਟ ਟਾਈਮ ਕਿਉਂ ਹਾਰਦੇ ਜੀ ਉਹ?
ਜਦੋਂ ਤੁਹਾਡੇ ਬਜ਼ੁਰਗ ਰਹੇ ਨੇ ਉੱਥੋਂ ਐਮਐਲਏ, ਉਸ ਟਾਈਮ ਜਿਹੜੇ ਸੀਗੇ ਵਿਧਾਇਕ ਰਹੇ ਨੇ, ਉਸ ਟਾਈਮ ਅਕਾਲੀ ਦਲ ਦਾ ਹੀ ਰਾਜ ਚੱਲਦਾ ਸੀ, ਉਹਨਾਂ ਨੇ ਕਿੰਨੇ ਕੰਮ ਕਰਾਏ?
ਉਹਨਾਂ ਨੇ ਕੰਮ ਕਰਾਉਣ ਤੋਂ ਬਾਅਦ ਅਕਾਲੀ ਦਲ ਛੱਡਤੀ ਸੀ ਜੀ। ਜਦੋਂ ਲੱਗਿਆ ਕਿ ਕੰਮ ਪੂਰੀ ਤਰ੍ਹਾਂ ਚੰਗਾ ਨਹੀਂ ਹੋ ਰਿਹਾ, ਫਿਰ ਉਹਨਾਂ ਨੇ ਆਪਣਾ ਰਾਹ ਅੱਡ ਲੈ ਲਿਆ ਸੀਗਾ ਜੀ।
ਅੱਛਾ, ਕੈਂਡੀਡੇਟ ਅਨਾਉਂਸ ਨਹੀਂ ਹੋ ਰਹੇ, ਤੁਹਾਨੂੰ ਕੀ ਲੱਗਦਾ ਵੀ ਬੀਜੇਪੀ ਕਾਂਗਰਸ ਕਿਉਂ ਨਹੀਂ ਕਰ ਪਾ ਰਹੀ?
ਇਸ ਬਾਰੇ ਜੀ ਉਹ ਆਪ ਆਪ ਪਾਰਟੀ ਆਪ ਦੱਸ ਸਕਦੀ ਹੈ। ਮੈਂ ਸਿਰਫ ਇੱਥੇ ਮੈਂ ਪ੍ਰੋਬਲਮ ਇਹੀ ਹੈ ਜੀ, ਅਸੀਂ ਨਾ ਜਦੋਂ ਇਸ ਮੁੱਦਿਆਂ ਤੇ ਆ ਜਾਂਦੇ ਨੇ, ਪਾਰਟੀ ਕੀ ਕਰਦੀ ਕੀ ਨਹੀਂ ਕਰਦੀ, ਸਾਡਾ ਬੇਸਿਕ ਮੁੱਦਾ ਹੋਣਾ ਚਾਹੀਦਾ ਲੋਕਾਂ ਦਾ ਵਿਕਾਸ, ਲੋਕਾਂ ਦੀ ਜਿਹੜੀ ਮੁਸ਼ਕਲਾਂ ਨੇ ਉਹ ਹੱਲ ਕਰਨਾ। ਅਸੀਂ ਪਾਰਟੀਆਂ 'ਚ ਉਲਝ ਕੇ ਰਹੇ ਨੇ ਜੀ। ਮੇਰਾ ਫੋਕਸ ਸਿਰਫ ਮੇਰੀ ਐਨਰਜੀ ਜਿਹੜੀ ਫੋਕਸ ਹੈਗਾ ਮੇਨ, ਉਹ ਸਿਰਫ ਲੋਕਾਂ ਦੇ ਵਾਸਤੇ ਹੈ ਜੀ, ਆਮ ਲੋਕਾਂ ਦੇ ਵਿੱਚ ਕਿ ਉਹਨਾਂ ਦੀਆਂ ਮੁਸ਼ਕਲਾਂ ਹੱਲ ਕਰਨੀਆਂ, ਉਹਨਾਂ ਖੜਾ ਹੋਣਾ।
ਅੱਛਾ, ਇਸ 'ਚ ਲਿਖਿਆ ਹੋਇਆ ਤੁਸੀਂ ਸਮਾਜ ਸੇਵਾ ਕਰਦੇ ਆ ਰਹੇ ਹੋ, ਕੀ ਕੀ ਕੀਤਾ ਉਸ 'ਚ, ਕੀ ਕੀ ਆ ਜਾਂਦਾ?
ਭਾਈ ਜਿਵੇਂ ਲੋੜਵੰਦਾਂ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਹੈਲਪ ਹੋਵੇ, ਚਾਹੇ ਉਹ ਕਿਸੇ ਦੀ ਨੌਕਰੀ ਦਾ ਹੋਵੇ ਪ੍ਰਾਈਵੇਟ ਦੇ ਵਿੱਚ, ਜਾਂ ਕੋਈ ਹੋਰ ਬਿਮਾਰੀ ਦਾ ਆ, ਜਾਂ ਕਿਸੇ ਬੱਚੇ ਦੀ ਫੀਸਾਂ ਦਾ।
ਨਹੀਂ, ਕੋਈ ਸੋਸ਼ਲ ਆਰਗੇਨਾਈਜੇਸ਼ਨ ਬਣਾਈ ਹੋਈ ਹੈ ਜਾਂ ਵੈਸੇ ਕੰਮ?
ਨਹੀਂ, ਪਰਸਨਲ ਲੈਵਲ ਤੇ ਕਰਦੇ ਆ, ਆਰਗੇਨਾਈਜੇਸ਼ਨ ਨਹੀਂ।
ਓਕੇ।
ਠੀਕ ਹੈ ਜੀ।
ਉਹ ਏਦਾਂ ਤਾਂ ਨਹੀਂ ਆ ਜਿੱਦਾਂ ਬਾਦਲ ਸਾਹਿਬ ਨੇ ਨਾ, ਕੀ ਨਾ, ਉਹਨੂੰ ਇੱਕ ਜਨਾਨੀ ਸੀ, ਉਹਨੂੰ ਉਹ ਬਣਾਉਣਾ ਸੀ ਮੈਂਬਰ ਉਹਦਾ, ਕੀ ਕਹਿੰਦੇ, ਇਨਫੋਰਮੇਸ਼ਨ ਕਮਿਸ਼ਨ ਦਾ।
ਔਰ ਜਿਹੜੇ ਜੀ ਸਾਡਾ ਪਰਿਵਾਰ ਪਹਿਲਾਂ ਹੀ ਸੋਸ਼ਲ ਵਰਕ, ਬੀਇੰਗ ਅ ਸੰਤ, ਜਿਹੜੇ ਸੰਤ ਨੇ ਉਹ ਤਾਂ ਪਹਿਲਾਂ ਹੀ ਸੋਸ਼ਲ ਵਰਕ ਕਰ ਰਹੇ ਨੇ ਜੀ।
ਜੀ ਜੀ।
ਤੇ ਸਾਨੂੰ ਕਿਸੇ ਹੁਣ ਲੋਕਾਂ ਦੀਆਂ ਆਵਾਜ਼ ਬਣ ਕੇ ਉੱਠਾਂਗੇ ਤਾਂ ਉਹਨਾਂ ਦੀ ਵੋਟਾਂ ਦੱਸਣਗੀਆਂ ਕਿ ਅਸੀਂ ਕਿੰਨਾ ਕੰਮ ਕੀਤਾ ਕਿ ਨਹੀਂ ਕੀਤਾ ਜੀ।
ਕਦੋਂ ਛੱਡੀ ਹੈ ਪਾਰਟੀ ਤੁਸੀਂ?
ਮੈਂ 2014 ਚ ਸ਼ਾਂਤ ਹੋ ਗਿਆ ਸੀਗਾ ਜੀ ਪਾਰਟੀ ਚੋਂ।
ਉਸ ਵੇਲੇ ਮੰਗੀ ਸੀ ਹਾਈ ਕਮਾਂਡ ਤੋਂ ਟਿਕਟ?
ਹਾਂਜੀ।
ਟਿਕਟ ਨਹੀਂ ਮਿਲੀ, ਇਸ ਕਰਕੇ ਛੱਡੀ ਹੈ?
ਨਹੀਂ। ਨਹੀਂ ਜੀ, ਸਾਡੀ ਆਵਾਜ਼ ਨਹੀਂ ਪਹੁੰਚ ਰਹੀ ਸੀ, ਲੋਕਾਂ ਦੇ ਮਸਲੇ ਹੱਲ ਨਹੀਂ ਹੋ ਰਹੇ ਸੀ, ਛੱਡਤੀ ਸੀ ਜੀ।
14।
ਹੋਰ ਕੋਈ ਕੁਐਸਚਨ ਜੀ?
ਕਿੱਥੇ ਲੱਗਦਾ ਜੀ ਤੁਹਾਡੀ ਪੈਠ ਕਿੱਥੇ ਹੈ ਸ਼੍ਰੀ ਅਨੰਦਪੁਰ ਸਾਹਿਬ 'ਚ?
ਹੁਣ ਮੇਨ ਤੁਸੀਂ ਮੁੱਦੇ ਅਨੰਦਪੁਰ ਸਾਹਿਬ ਦੇ ਲੈ ਕੇ ਲੋਕਾਂ 'ਚ ਜਾਓ।
ਮੈਂ ਪੂਰੇ ਪੰਜਾਬ ਦੇ ਮੁੱਦੇ ਲੈ ਕੇ ਜਾਵਾਂਗਾ ਜੀ। ਇਕੱਲਾ ਆਨੰਦਪੁਰ ਸਾਹਿਬ ਇਕੱਲਾ ਹਲਕਾ ਨਹੀਂ ਹੈਗਾ ਜੀ। ਜਿਹੜੇ ਮੁੱਦੇ ਪੰਜਾਬ ਦੇ ਨੇ ਉਹੀ ਆਨੰਦਪੁਰ ਸਾਹਿਬ ਦੇ ਨੇ। ਆਨੰਦਪੁਰ ਸਾਹਿਬ ਦੇ ਵਿੱਚ ਹੜ੍ਹਾਂ ਦਾ ਮੁੱਦਾ ਅਲੱਗ ਹੈ, ਅਨਇੰਪਲੋਇਮੈਂਟ ਦਾ ਮੁੱਦਾ ਸੇਮ ਹੈ ਜੀ, ਨਸ਼ਿਆਂ ਦਾ ਮੁੱਦਾ ਸੇਮ ਹੈ, ਫਿਰ ਕਿਸਾਨਾਂ ਦਾ ਮੁੱਦਾ ਸੇਮ ਹੈ ਜੀ। ਸਭ ਤੋਂ ਪਹਿਲਾਂ ਤਾਂ ਜਿਹੜੇ ਆਮ, ਹੁਣ ਮੈਂ ਇੱਕ ਆਮ ਪਰਿਵਾਰ 'ਚੋਂ ਆ ਕੇ ਜਦੋਂ ਅਸੀਂ ਲੜ ਰਹੇ ਹਾਂ, ਮੈਂ ਤਾਂ ਲੋਕਾਂ ਨੂੰ ਅਪੀਲ ਵੀ ਕਰਦਾ ਕਿ ਤੁਸੀਂ ਮੇਰੀ ਆਵਾਜ਼ ਵੀ ਬਣੋ, ਮੇਰੇ ਹੱਥ ਵੀ ਬਣੋ ਤੇ ਮੇਰੇ ਨਾਲ ਖੜ੍ਹੇ ਹੋ ਕੇ ਬੀਇੰਗ ਆ ਇੰਡੀਪੈਂਡੈਂਟ ਕੈਂਡੀਡੇਟ ਜਿਤਾ ਕੇ ਮੈਨੂੰ ਆਪਣੀ ਆਵਾਜ਼ ਬਣਾਓ ਤਾਂ ਕਿ ਮੈਂ ਪਾਰਲੀਮੈਂਟ 'ਚ ਜਾ ਕੇ ਤੁਹਾਡੇ ਮੁੱਦੇ ਚੱਕ ਸਕਾਂ। ਜਿਹੜਾ ਇੰਡੀਪੈਂਡੈਂਟ ਕੈਂਡੀਡੇਟ ਆ, ਉਹਨੂੰ ਕੋਈ ਪਾਰਟੀ ਦੀ ਬੰਦਸ਼ ਹੀ ਨਹੀਂ ਹੁੰਦੀ। ਉਹ ਕਿਸੇ ਪਾਰਟੀ ਦੇ ਪੋਰਟਫੋਲੀਓ ਦੇ ਉਹਨਾਂ ਦੇ ਏਜੰਡੇ 'ਚ ਬੰਨ੍ਹਿਆ ਨਹੀਂ ਹੁੰਦਾ। ਉਹ ਆਪਣੀ ਆਪਣੀ ਆਵਾਜ਼ ਲੋਕਾਂ ਦੀ ਬਿਲਕੁਲ ਵਰਡ ਟੂ ਵਰਡ ਉੱਥੇ ਪਹੁੰਚਾ ਸਕਦਾ।
ਜਿੱਤਣ ਤੋਂ ਪਹਿਲਾਂ ਤਾਂ ਸਾਰੇ ਇਹੀ ਗੱਲ ਕਰਦੇ ਆ ਕਿ ਅਸੀਂ ਇਹ ਭਰੋਸਾ ਕਰ ਸਕਦੇ ਹਾਂ ਕਿ ਤੁਸੀਂ ਵੀ ਜਿੱਤਣ ਤੋਂ ਬਾਅਦ ਕੰਮ ਕਰੋਗੇ ਕਿ ਲਾਲ ਬੱਤੀ ਵਾਲੀ ਗੱਡੀ 'ਚ ਹੀ ਘੁੰਮਣਾ?
ਸਭ ਤੋਂ ਵੱਡਾ ਜੀ, ਮੈਂ ਜਿਹੜਾ ਪਹਿਲਾ ਮੁੱਦਾ ਚੱਕਿਆ ਸੀ ਕਿ ਲੋਕਲ ਆ ਜੀ, ਮੇਰੇ ਚਾਚੇ, ਮਾਮੇ, ਤਾਏ ਸਾਰੇ ਇੱਥੇ ਦੇ ਨੇ। ਜਦੋਂ ਤੁਸੀਂ ਰਿਸ਼ਤੇਦਾਰੀਆਂ ਸਾਡੀਆਂ ਇੱਥੇ ਦੀ ਉੱਥੇ ਜਿਹਦੇ ਵਿਚਰਨਾ ਆ, ਉਹਨੂੰ ਅਸੀਂ ਮੂੰਹ ਤਾਂ ਨਹੀਂ ਦਿਖਾ ਸਕਦੇ ਜੇ ਕੰਮ ਨਹੀਂ ਕਰਾਂਗੇ ਜੀ। ਤੇ ਕੰਮ ਕਰਨਾ ਇਸੇ ਕਰਕੇ ਕਹਿਣਾ ਕਿ ਲੋਕਲ ਕੈਂਡੀਡੇਟ ਹੋਣਾ ਚਾਹੀਦਾ ਜਿਹਦਾ ਪਰਿਵਾਰ ਉੱਥੇ ਹੈ। ਜਦੋਂ ਉਹ ਝੂਠ ਤਾਂ ਬੋਲ ਨਹੀਂ ਸਕਦਾ, ਉਹਨੂੰ ਫੇਸ ਉੱਥੇ ਹੀ ਉਸੇ ਪਰਿਵਾਰ ਦੇ ਵਿੱਚ ਰੋਜ਼ ਐਵਰੀਡੇ ਕਰਨਾ ਪਊਗਾ। ਤੇ ਉਹ ਇਸ ਕਰਕੇ ਅਸੀਂ ਭੱਜਣਾ, ਜੋ ਕਿਹਾ ਉਹ ਪੂਰਾ ਹੋਏਗਾ ਜੀ।
ਚੱਲ ਜੂਗਾ।
ਸਰ, ਵਿਰੋਧੀ ਧਿਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀ ਕਾਂਗਰਸ ਪਾਰਟੀ ਤੇ ਕਿ ਉਹ ਆਪਣੇ ਲੀਡਰ ਨਹੀਂ ਉਤਾਰਦੇ, ਉਹ ਆਜ਼ਾਦ ਉਮੀਦਵਾਰਾਂ ਦਾ ਸਪੋਰਟ ਕਰਦੇ ਆ। ਤੁਹਾਡਾ ਪਿਛੋਕੜ ਵੀ ਕਾਂਗਰਸ ਰਿਹਾ ਹੈ, ਕੀ ਲੱਗਦਾ ਹੈ ਕਿ ਹੁਣ ਕਾਂਗਰਸ ਪਾਰਟੀ ਤੁਹਾਨੂੰ ਆਜ਼ਾਦ ਉਮੀਦਵਾਰ ਨੂੰ ਬੈਕ ਐਂਡ ਤੇ ਸਪੋਰਟ ਕਰੇਗੀ?
ਨਹੀਂ ਜੀ, ਉਹ ਆਪਣਾ ਉਮੀਦਵਾਰ ਉਤਾਰਨਗੇ ਇਸ ਵੇਲੇ। ਨਾਲੇ ਜਿਹੜੀ ਗੱਲ ਮੈਂ ਕਰ ਰਿਹਾ ਜੀ, ਉਸ ਮੁੱਦਿਆਂ ਤੇ ਹਾਲੇ ਤੱਕ ਕਾਂਗਰਸ ਪਾਰਟੀ ਫੇਲ ਹੋਈ ਹੈ ਜੀ। ਨਾ ਉਹਨਾਂ ਨੇ ਨਸ਼ਿਆਂ ਦਾ ਮੁੱਦਾ ਹੱਲ ਕੀਤਾ, ਨਾ ਉਹਨਾਂ ਨੇ ਕਿਸਾਨਾਂ ਦਾ ਮੁੱਦਾ ਹੱਲ ਕੀਤਾ, ਨਾ ਉਹਨਾਂ ਨੇ ਇੰਪਲੋਇਮੈਂਟ ਦਾ ਮੁੱਦਾ ਹੱਲ ਕੀਤਾ। ਜਦੋਂ ਜੇ ਮੈਂ ਇਸ ਆਵਾਜ਼ ਨੂੰ ਬੁਲੰਦ ਕਰਕੇ ਲੋਕਾਂ ਦੀ ਆਵਾਜ਼ ਬਣ ਕੇ ਜਾ ਰਿਹਾ, ਫਿਰ ਲੋਕਾਂ ਦੇ ਤੱਥਾਂ ਦੇ ਨਾਲ ਹੀ ਖੜਾਂਗੇ ਜੀ ਅਸੀਂ।
ਜ਼ਿਆਦਾਤਰ ਹੁੰਦਾ ਕੀ ਹੈ, ਪਾਰਟੀ ਲੀਡਰ ਹੀ ਜਿੱਤਦੇ ਆ, ਫਿਰ ਵੀ ਤੁਸੀਂ ਆਪਣੀ ਕਿਸਮਤ ਅਜਮਾ ਰਹੇ ਹੋ, ਕੀ ਲੱਗਦਾ?
ਨਹੀਂ ਜੀ, ਮੈਂ ਇਹ ਜਿਹੜਾ ਮਿੱਥ ਹੈ ਨਾ ਚੇਂਜ ਕਰਨਾ ਚਾਹੁੰਦਾ, ਕਿਉਂਕਿ ਜੇ ਆਮ ਲੋਕੀ ਠਾਣ ਲੈਣ, ਜਦੋਂ ਅਸੀਂ ਉਹਨਾਂ ਦੇ ਪਰਿਵਾਰਾਂ 'ਚ ਉੱਠ ਕੇ ਆਪ ਲੋਕਾਂ ਦੀ ਆਵਾਜ਼ ਬਣ ਕੇ ਆਵਾਂਗੇ ਤੇ ਸੱਚੇ ਦਿਲੋਂ ਉਹਨਾਂ ਦੇ ਵਿੱਚ ਵਿਚਰਾਂਗੇ, ਤਾਂ ਜਿਤਾਉਣ ਲਈ ਕੋਈ ਵੀ ਕਿਸੇ ਨੂੰ ਇਹੀ ਚੀਜ਼ ਚਾਹੁੰਦਾ ਕਿ ਸੱਚਾ ਲੀਡਰ ਹੋਵੇ, ਸਾਡੀ ਮਦਦ ਕਰੇ ਤੇ ਜੋ ਕਹਿੰਦਾ ਉਹਦੇ ਤੇ ਪੂਰਾ ਉਤਰੇ। ਤੇ ਮੈਨੂੰ ਵਿਸ਼ਵਾਸ ਹੈ ਕਿ ਲੋਕੀ ਮੇਰੇ ਨਾਲ ਖੜਨਗੇ ਤੇ ਮੇਰੀ ਆਵਾਜ਼ ਬਣ ਕੇ ਮੈਨੂੰ ਲੋਕਾਂ ਦੇ ਉਹ ਆਪਣੀ ਆਵਾਜ਼ ਨੂੰ ਵੋਟਾਂ ਦੇ ਤਹਿਤ ਮੈਨੂੰ ਜਿਤਾਉਣਗੇ ਜੀ। ਹੋਰ ਕੋਈ ਜੀ?
ਠੀਕ ਹੈ ਜੀ, Bite ਕਰ ਲਓ।
Thank you. ਸਟਾਰਟ।
ਆਪਣਾ ਨਾਮ ਦੱਸ ਕੇ ਸ਼ੁਰੂ ਕਰ ਦਿਓ ਜੀ। ਤੁਸੀਂ ਚੋਣ ਲੜਨ ਦਾ ਐਲਾਨ ਜਿਹੜਾ ਕੀਤਾ ਉਹ ਕਿੱਥੋਂ ਤੇ ਕਿਉਂ ਕੀਤਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਿੰਦਰਜੀਤ ਸਿੰਘ ਹੈ। ਮੈਂ ਸ਼੍ਰੀ ਆਨੰਦਪੁਰ ਸਾਹਿਬ ਪਾਰਲੀਮੈਂਟਰੀ ਕਨਸਟੀਚੁਐਂਸੀ ਤੋਂ ਇੰਡੀਪੈਂਡੈਂਟ ਚੋਣ ਲੜਨ ਦਾ ਐਲਾਨ ਕਰਦਾ ਜੀ। ਤੇ ਕੀਤਾ ਇਸ ਕਰਕੇ ਹੈ ਕਿ ਜਿਹੜੇ ਆਮ ਲੋਕਾਂ ਦੇ ਮੁੱਦੇ ਨੇ, ਉਹ ਹੁਣ ਤੱਕ ਕੋਈ ਵੀ ਸਰਕਾਰਾਂ ਉਹਨਾਂ ਨੂੰ ਪਰਪੱਕ ਤੌਰ 'ਤੇ ਖਤਮ ਨਹੀਂ ਕਰ ਸਕੀਆਂ, ਨਾ ਹੀ ਉਹ ਚਾਹੁੰਦੀਆਂ ਨੇ ਕਿ ਉਹ ਖਤਮ ਕਰਨ। ਜੇ ਕੋਈ ਵੀ ਸਰਕਾਰ ਆਉਂਦੀ ਹੈ, ਇੱਕ ਦੂਜੇ 'ਤੇ ਠੀਕਰਾ ਭੋਰਦੀ ਹੈ। ਉਹ ਇਸੇ ਹੁਣ ਵੀ ਉਹਨਾਂ ਦੇ ਇਲਜ਼ਾਮਾਂ ਇੱਕ ਦੂਜੇ 'ਤੇ, ਜਿਵੇਂ ਅਕਾਲੀ ਦਲ ਵਾਲੇ BJP 'ਤੇ, ਕਾਂਗਰਸ ਵਾਲਿਆਂ 'ਤੇ ਆਪ ਵਾਲੇ ਆਪਸ ਦੇ ਵਿੱਚ ਹੀ ਇਲਜ਼ਾਮ ਕਰ ਰਹੇ, ਪਰ ਬੇਸਿਕ ਉਹਨਾਂ ਦਾ ਮੁੱਦਾ ਹੋਣਾ ਚਾਹੀਦਾ ਕਿ ਆਮ ਲੋਕਾਂ ਦੀ ਜੋ ਸਰਕਾਰ ਬਣ ਗਈ ਤਾਂ ਆਮ ਲੋਕਾਂ ਦੇ ਵਿਚਰ ਕੇ ਉਹਨਾਂ ਦੇ ਮੁੱਦੇ ਹੱਲ ਕੀਤੇ ਜਾਣ। ਜੇ ਨਹੀਂ ਹੁੰਦੇ ਤਾਂ ਸਾਰੀ ਪਾਰਟੀਆਂ ਨੂੰ ਇਕੱਠੇ ਹੋ ਕੇ ਉਹਨਾਂ ਦਾ ਹੱਲ ਕੱਢਣਾ ਚਾਹੀਦਾ। ਉਹ ਨਹੀਂ ਕਰਦੇ ਤੇ ਇਸ ਕਰਕੇ ਮੈਂ independent candidate, as a independent candidate ਆਪਣੇ ਆਪ ਨੂੰ ਲੋਕਾਂ ਦੇ ਵਿੱਚ ਲੈ ਕੇ ਆ ਰਿਹਾ ਕਿ ਮੇਰੀ ਆਵਾਜ਼ ਬਣਨ, ਮੈਨੂੰ ਵੋਟਾਂ ਪਾਉਣ ਤੇ ਮੈਂ ਉਹਨਾਂ ਦੇ ਮੁੱਦਿਆਂ ਦੇ ਲਈ ਆਵਾਜ਼ ਚੱਕ ਸਕਾਂ ਤੇ ਹੱਲ ਕਰ ਸਕਾਂ।
ਉੱਪਰ ਜਾਂਦਾ ਫੋਨ ਵਾਲਾ।
ਤੇ ਕੀ ਏਜੰਡਾ ਜਿਹੜਾ ਹੈਗਾ ਮੇਨਲੀ ਲੈ ਕੇ ਜਾਓਗੇ ਤੁਸੀਂ ਲੋਕਾਂ 'ਚ?
ਮੇਰਾ ਜੀ ਇੱਕ ਤਾਂ ਨਸ਼ਿਆਂ ਦਾ ਜਿਹੜਾ ਕਲੰਕ ਲੱਗਿਆ ਪੰਜਾਬ 'ਤੇ, ਉਹ ਖਤਮ ਕਰਨਾ ਜੀ। ਦੂਜਾ ਅਨਇੰਪਲੋਇਮੈਂਟ ਹੈ। ਅਨਇੰਪਲੋਇਮੈਂਟ ਜਿਹੜੀ ਹੈਗੀ ਆ ਮੇਨ ਸਾਡੇ ਪੰਜਾਬ ਦੇ ਵਿੱਚ, ਹਾਲੇ ਤੱਕ ਖਤਮ ਨਹੀਂ ਹੋ ਸਕੀ, ਉਹ ਹੈ ਜੀ ਜਿਹੜੀ ਮੈਂ ਖਤਮ ਕਰਨਾ ਚਾਹੁੰਦਾ।
ਅੱਛਾ, ਕਾਂਗਰਸ ਦੇ ਨਾਲ ਤੁਸੀਂ ਕਿੰਨਾ ਸਮਾਂ ਰਹੇ, ਕੀ ਬੈਕਗ੍ਰਾਉਂਡ?
17 ਸਾਲ ਰਿਹਾ ਜੀ। ਮੈਂ NSUI ਤੋਂ ਸ਼ੁਰੂ ਕੀਤਾ ਸੀ ਕਾਂਗਰਸ ਦੇ ਵਿੱਚ ਤੇ ਲਾਸਟ ਮੈਂ ਮੀਤ ਪ੍ਰਧਾਨ ਰਿਹਾ, ਜ਼ਿਲ੍ਹਾ ਮੀਤ ਪ੍ਰਧਾਨ ਮੋਹਾਲੀ ਦਾ 2014 ਤੱਕ। ਉਸ ਤੋਂ ਬਾਅਦ ਫਿਰ ਮੈਂ ਕਾਂਗਰਸ ਤੋਂ ਦੂਰੀ ਬਣਾ ਲਈ ਸੀ ਜੀ ਆਪਦੀ।
ਫਾਈਟ ਕਿਵੇਂ ਦੇਖ ਰਹੇ ਹੋ ਜਿਹੜੇ ਕੈਂਡੀਡੇਟਸ ਨੇ? ਕਾਂਗਰਸ ਵੱਲੋਂ ਕਿਹਾ ਜਾ ਰਿਹਾ ਸ਼ਾਇਦ ਵਿਜੇ ਇੰਦਰ ਸਿੰਗਲਾ ਨੂੰ ਟਿਕਟ ਦਿੱਤੀ ਜਾ ਸਕਦੀ ਹੈ।
ਇਹ ਬੜਾ ਦੁਰਭਾਗਯ ਜੀ, ਜਦੋਂ ਤੁਸੀਂ ਲੋਕਲ, ਤੁਹਾਡੇ ਕੋਲ ਇੰਨੀਆਂ ਇੰਟਰਨੈਸ਼ਨਲ ਮਤਲਬ ਨੈਸ਼ਨਲ ਪਾਰਟੀਆਂ ਨੇ, ਖੇਤਰੀ ਪਾਰਟੀਆਂ, ਪਰ ਲੋਕਲ ਕੈਂਡੀਡੇਟ ਤੁਹਾਨੂੰ ਜੇ ਨਹੀਂ ਪੇਸ਼ ਕਰਦੇ, ਉਹ ਸਾਡੀ ਵੱਡੀ ਪ੍ਰੋਬਲਮ ਇਹੀ ਹੈ ਜੀ। ਉਹ ਮੁੱਦਿਆਂ ਦਾ ਹੱਲ ਇਸੇ ਕਰਕੇ ਨਹੀਂ ਹੁੰਦਾ। ਮੈਂ ਬੜੀ ਫਾਈਟ ਤਾਂ ਕੋਈ ਇੱਦਾਂ ਦੀ ਗੱਲ ਨਹੀਂ, ਜਦੋਂ ਬਾਹਰ ਦੇ ਕੈਂਡੀਡੇਟ ਨੇ ਸਾਰੇ ਤੇ ਮੈਂ ਲੋਕਲ ਹਾਂ ਜੀ। ਮੇਰੇ ਵਾਸਤੇ ਤਾਂ ਲੋਕਾਂ 'ਚ ਆਮ ਵਿਚਰਨਾ ਤੇ ਆਮ ਪਹੁੰਚਣਾ, ਨਾਲੇ ਸਾਰੇ ਪਰਿਵਾਰ ਨੇ ਜੀ, ਤੇ ਇਸ ਕਰਕੇ ਫਾਈਟ ਦੀ ਕੋਈ ਗੱਲ ਨਹੀਂ। ਅਸੀਂ ਆਪਣੀ ਗੱਲ ਲੋਕਾਂ 'ਚ ਰੱਖਾਂਗੇ, ਬਾਕੀ ਵਾਹਿਗੁਰੂ ਹੈ ਜੀ। ਠੀਕ ਹੈ, ਨਹੀਂ ਪੋਸਟਾਂ ਬਚਾਣੀ ਹੈ। ਚਾਹ ਪਾਣੀ ਪਲੀਜ਼।
ਇੱਕ ਮਿੰਟ, ਉੱਪਰ ਆ ਜਾਓ, ਉੱਪਰ ਕਰ ਦਿੰਦੇ ਹਾਂ।
ਵਿੱਚ ਕਿਵੇਂ ਗੱਲ ਕਰ ਰਹੇ ਹਾਂ, ਗੁਰਿੰਦਰਜੀਤ ਸਿੰਘ ਸੈਣੀ ਸਾਡੇ ਨਾਲ ਮੌਜੂਦ ਨੇ। ਸੋ ਗੁਰਿੰਦਰਜੀਤ, ਫਿਰ ਇਹ ਸਿਆਸਤ ਵੱਲ ਕਿਵੇਂ?
ਸਿਆਸਤ ਇਸ ਵੇਲੇ ਜੀ, ਸਿਆਸਤ ਨੂੰ ਲੋਕ, ਚੰਗੇ ਲੋਕਾਂ ਦੀ ਲੋੜ ਹੈ ਜੀ, ਨਾਲੇ।
ਬਜ਼ੁਰਗਾਂ ਨਾਲ ਸਲਾਹ ਨਹੀਂ ਕੀਤੀ ਸੀ ਤੇ ਉਹਨਾਂ ਨੇ ਰੋਕਿਆ ਕਿ ਨਹੀਂ ਕਿਹਾ ਵੀ ਗਿਆ ਸੰਤਾਂ ਦੇ ਜੋ ਪਰਿਵਾਰ ਧਾਰਮਿਕ ਕੰਮਾਂ 'ਚ ਲੱਗਿਆ ਰਿਹਾ ਜਾਂ ਨੌਕਰੀ ਆਪਣਾ?